ਤੇ ਠੰਡ ਹੀ ਬੜੀ।
ਆ ਗਈ?
ਹਾਂਜੀ ਮੰਮੀ, ਕਿੱਥੇ ਕੋਠੇ ਤੇ ਗਏ ਸੀ?
ਹਾਂ, ਬੜੀ ਹਵਾ ਹੀ ਕੋਠੇ ਤੇ ਤੇ ਮੈਂ ਠਾਰੇ ਗਈ।
ਅੱਜ ਤਾਂ ਧੁੱਪ ਹੀ ਨਹੀਂ ਲੱਗੀ।
ਤੇ ਤੂੰ ਦੇ ਆਈ?
ਹਾਂਜੀ, ਮੈਂ ਕੱਪੜੇ ਦੇ ਆਈ ਮੰਮੀ।
ਅੱਛਾ, ਆ ਜਾ। ਤੇ ਗੱਲ ਸੁਣ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਤੇਰੇ ਪੇਕਿਆਂ ਵੱਲੋਂ ਕੋਈ ਆਇਆ ਹੀ ਨਹੀਂ।
ਆ ਜਾਣਗੇ ਮੰਮੀ, ਕਹਿੰਦੇ ਤੇ ਹੀ ਪਰਸੋਂ ਮੇਰੀ ਗੱਲ ਹੋਣ ਦੀ ਸੀ।
ਕਿੰਨੇ ਕਿੰਨੇ ਦਿਨ ਤੇ ਹੋ ਗਏ, ਕਿ ਤੇਰਾ ਕਰਦਾ ਜਾਣ ਦਾ?
ਨਹੀਂ ਨਹੀਂ ਮੰਮੀ, ਮੈਂ ਤਾਂ ਨਹੀਂ ਜਾਣਾ।
ਹਾਂ।
ਵੈਸੇ ਨਾ ਪਰਸੋਂ ਗੱਲ ਹੋਈ ਮੰਮੀ ਦੇ ਨਾਲ ਤੇ ਕਹਿੰਦੇ ਸੀ ਮੈਂ ਇੱਕ ਦੋ ਦਿਨਾਂ ਨੂੰ ਕੱਢਦੀ ਆ ਟਾਈਮ, ਕੋਈ ਪਤਾ ਨਹੀਂ ਕਿਹੜੇ ਵੇਲੇ ਆ ਜਾਣ।
ਅੱਛਾ। ਅੱਛਾ, ਮੰਮੀ ਦਾ ਟਾਈਮ ਹੀ ਨਹੀਂ ਲੱਗਣ ਡਿਆ ਹਜੇ ਤੱਕ।
ਆ ਜਾਣਗੇ ਮੰਮੀ।
ਅੱਛਾ, ਠੰਡ ਬੜੀ ਕੱਢੀ ਅੱਜ ਤੇ, ਹਨਾ?
ਠੰਡ ਤੇ ਬਹੁਤ ਜ਼ਿਆਦਾ ਮੰਮੀ, ਹੱਥ ਹੀ ਠਰੀ ਜਾਣ ਤੇ ਮੈਂ ਤੇ ਆਪ ਬਾਹਰ ਗਈ ਹਾਂ, ਦਸ ਮਿੰਟ ਹੀ ਖਲੋਤੀ ਉੱਥੇ।
ਮੈਂ ਤੇ ਕੋਠੇ ਤੇ ਚਲ ਗਈ, ਮੈਂ ਤਾਂ ਠਰ ਹੀ ਗਈ।
ਜ਼ਿਆਦਾ ਠੰਡ ਲੱਗਣ ਦੀ ਤੇ ਤੁਹਾਨੂੰ ਉਹ ਗਰਮ ਕਰਦਾ ਪਾਣੀ ਬੋਟਲ ਦੇ ਦਾਂ?
ਵੇਖ ਲਾ, ਤੇਰੀ ਮਰਜ਼ੀ ਆ।
ਹੱਥ ਪੈਰ ਨਿੱਘੇ ਰਹਿਣਗੇ ਨਾ।
ਠੀਕ ਆ, ਚੰਗਾ।
ਮੈਂ ਕਰਕੇ ਲਿਆਉਂਦੀ ਏ।
ਵੇਖ ਕਿੱਡੇ ਨੰਬਰ ਬਣਾਉਂਦੀ, ਮੈਂ ਪੇਕਿਆਂ ਦਾ ਨਾਂ ਲਿਆ ਨਾ, ਹੁਣ ਦੂਜੇ ਪਾਸੇ ਤੁਰ ਪਈ ਵੀ ਇਹਦਾ ਮੂੰਹ ਤੇ ਬੰਦ ਕਰਾਂ, ਇਹਨੂੰ ਪਾਣੀ ਪੂਣੀ ਗਰਮ ਫੜਾ ਕੇ। ਚਲੋ ਕੋਈ ਗੱਲ ਨਹੀਂ।
ਪਾਣੀ ਦੇ ਵਿੱਚ ਪਿਆ ਹੀ, ਚੱਲ ਗਰਮ ਕਰਦਾ। ਠੰਡ ਬੜੀ ਵਾਕਈ, ਮੈਨੂੰ ਇੰਨੀ ਲੱਗਣ ਡਈ ਆ, ਉਹਨਾਂ ਦਾ ਤੇ ਬਜ਼ੁਰਗ ਸਰੀਰ ਆ। ਪਰ ਨਾ ਮੰਮੀ ਬੜਾ ਧਿਆਨ ਦੇਣ ਡੇ ਗੱਲਾਂ ਤੇ ਕਿ ਤੇਰੇ ਪੇਕੇ ਆਏ ਨਹੀਂ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੰਮੀ ਹਜੇ ਤੱਕ ਆਏ ਕਿਉਂ ਨਹੀਂ। ਉਹ ਤਾਂ ਮੈਨੂੰ ਕਹਿੰਦੇ ਸੀ ਦੋ ਦਿਨ ਖਲੋ ਜਾ, ਮੈਂ ਕਿੱਟੀ ਤੇਰੇ ਵੱਲ ਆਉਣੀ ਆ। ਪਤਾ ਨਹੀਂ ਮੰਮੀ ਨੇ ਸਮਾਨ ਵੀ ਖਰੀਦਿਆ ਕਿ ਨਹੀਂ ਖਰੀਦਿਆ। ਮੇਰੇ ਨਾਲ ਗੱਲ ਵੀ ਉਦਣ ਹੋਈ ਹੈ ਤੇ ਭਾਬੀ ਨੇ ਫੋਨ ਫੜ ਲਿਆ। ਸਮਝ ਨਹੀਂ ਆਉਂਦੀ ਮੈਨੂੰ, ਕਰਾਂ ਫੋਨ, ਪੁੱਛਾਂ ਮੰਮੀ ਨੂੰ, ਮੰਮੀ ਜੋ ਬਣਦਾ ਸਰਦਾ ਆ ਕੇ ਦੇ ਜੋ, ਫਿਰ ਵੀ ਮੈਂ ਸਹੁਰੇ ਪਰਿਵਾਰ ਵਾਲੀ ਆ, ਚੰਗਾ ਨਹੀਂ ਲੱਗਦਾ, ਆਂਢ ਗੁਆਂਢ ਵੀ ਪੁੱਛਦਾ ਵਾ, ਪੇਕਿਆਂ ਨੇ ਕੀ ਦਿੱਤਾ। ਲਓ ਮੰਮੀ, ਸੇਕ ਦੇ ਲਓ।
ਲਿਆ ਪੁੱਤ, ਚੱਲ ਆ ਤੇ ਤੂੰ ਚੰਗਾ ਕੀਤਾ ਤੇ ਪਰ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਪੇਕਿਆਂ ਦੀ ਗੱਲ ਕੀ ਕਰਨ ਲੱਗ ਪਈ ਤੇ ਤੂੰ ਬਹਾਨੇ ਸਿਰ ਵੜ ਗਈ ਰਸੋਈ 'ਚ, ਮੰਮੀ ਤੈਨੂੰ ਗਰਮ ਬੋਤਲ ਲਿਆ ਦਾਂ।
ਲੈ ਮੰਮੀ, ਕਰੋ ਜਿਹੜੀ ਗੱਲ ਕਰਨੀ ਹੈ, ਬਹਾਨਾ ਕਿਉਂ ਲਾਉਣਾ? ਮੈਂ ਮੈਂ ਤਾਂ ਠੰਡ ਕਰਕੇ ਕਿਹਾ ਸੀ, ਮੈਂ ਕਿਹਾ ਚੱਲ ਠੰਡ ਬੜੀ ਆ, ਮੈਨੂੰ ਠੰਡ ਲੱਗਣ ਦੀ, ਤੁਹਾਡਾ ਤਾਂ ਬੁੱਢਾ ਸਰੀਰ ਹੋ ਗਿਆ ਹੁਣ, ਤੇ ਹੁਣ ਤੇ ਤੁਹਾਨੂੰ ਚਾਹੀਦਾ ਵਾ ਕਿ ਆਰਾਮ ਕਰੋ, ਰਜਾਈ 'ਚ ਬਹੋ।
ਹਾਂ, ਠੰਡ ਤੇ ਪੁੱਤ ਲੱਗਣ ਡਈ ਆ।
ਪੇਕਿਆਂ ਦੀ ਕਿਹੜੀ ਗੱਲ ਹੈ, ਮੈਂ ਤੇ ਅੱਗੇ ਮੰਮੀ ਸੋਚੀ ਪਈ ਆ, ਤੁਹਾਨੂੰ ਕੀ ਪਤਾ, ਮੈਂ ਤੇ ਦਿਮਾਗ ਮੇਰਾ ਕੰਮ ਨਹੀਂ ਕਰਨ ਡਿਆ। ਪਰਸੋਂ ਚੌਥ ਮੰਮੀ ਨਾਲ ਗੱਲ ਹੋਈ ਤੇ ਮੰਮੀ ਗੱਲ ਕਰਦੇ ਕਰਦੇ ਕਹਿੰਦੇ ਪੁੱਤ ਮੈਂ ਆਉਣਾ ਵਾ ਆਉਣਾ ਵਾ। ਤੇ ਹੁਣ ਮੈਂ ਇੰਨੀ ਗੱਲ ਹੀ ਕਰਨ ਡਈ ਆ ਤੇ ਭਾਬੀ ਆਪਣਾ ਹੀ ਦੱਸਣ ਲੱਗ ਪਈ ਮੈਨੂੰ ਕਿ ਦੀਦੀ ਕੁੜੀ ਦੀ ਆ ਐਕਟੀਵਿਟੀ ਆ, ਮੁੰਡੇ ਦੀ ਆ ਐਕਟੀਵਿਟੀ ਆ, ਤੇ ਗੱਲ ਵਿੱਚ ਹੀ ਰਹਿ ਗਈ।
ਚੱਲ ਠੰਡ ਵੀ ਬੜੀ ਆ ਨਾ।
ਹਾਂ।
ਹਾਂਜੀ।
ਆ ਫੜ ਲੈ ਕੁੜੀਏ ਸਮਾਨ, ਮਾਂ ਨੂੰ ਫੜਾਇਆ ਹੋਇਆ ਵਾ। ਦੱਸ ਹੈ, ਭੈਣ ਵੱਲ ਜਾਣਾ, ਇੰਨਾ ਨਹੀਂ ਹੈ ਕਿ ਫੋਨ ਕੰਨ ਤੋਂ ਲਾ ਦੇਵਾਂ। ਜਾ ਕੇ ਨਾ ਮਾਸੀ ਨੂੰ ਸਤਿ ਸ਼੍ਰੀ ਅਕਾਲ ਚੰਗੀ ਤਰ੍ਹਾਂ ਕਰੀ, ਉਹਨਾਂ ਦੇ ਸਾਹਮਣੇ ਫੋਨ ਨਾ ਕਰੀ, ਨਹੀਂ ਤਾਂ ਅਗਲਿਆਂ ਨੇ ਪਤਾ ਹੀ ਕਹਿਣਾ, ਕੁੜੀ ਨੂੰ ਬਸ ਫੋਨ ਦੇ ਲੜ ਹੀ ਲਾਇਆ ਹੋਇਆ ਵਾ। ਅੱਗੇ ਤੇਰੀ ਵੱਡੀ ਭੈਣ ਨੂੰ ਥੋੜੀਆਂ ਗੱਲਾਂ ਸੁਣਾਉਂਦੇ ਨੇ। ਚੱਲ ਆ ਮੇਰਾ ਪੁੱਤ।
ਠੀਕ ਹੈ ਮੰਮੀ।
ਕਿੱਟੀ ਪੁੱਤ।
ਮੰਮੀ, ਮੈਨੂੰ ਲੱਗਦਾ ਮੰਮੀ ਆ ਗਏ ਮੇਰੇ, ਮੈਂ ਵੇਖਾਂ ਭਲਾ ਜਾ ਕੇ।
ਅੱਛਾ, ਲੈ ਵੇਖ ਕਿੱਦਾਂ ਉੱਡੀ ਗਈ, ਮੰਮੀ ਆ ਗਈ, ਮੰਮੀ ਆ ਗਈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਆ?
ਹਾਂਜੀ, ਵਧੀਆ।
ਮੰਮੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਮੇਰਾ ਪੁੱਤ, ਠੀਕ ਹੈ?
ਹਾਂਜੀ ਮੰਮੀ।
ਚੱਲ ਆ ਅੱਜ ਠੰਡ ਹੀ ਬੜੀ ਅੱਜ ਤੇ।
ਬੜੀ ਠੰਡ ਆ ਮੰਮੀ ਅੱਜ।
ਲੈ ਭੈਣ ਜੀ, ਕੁਛ ਹੋਰ ਵੀ ਮੰਗਦੇ ਨਾ ਤੇ ਉਹ ਵੀ ਮਿਲ ਜਾਣਾ।
ਠੀਕ ਠਾਕ ਹੋ ਤੁਸੀਂ?
ਮੈਂ ਤਾਂ ਠੀਕ ਹੈ, ਤੁਸੀਂ ਸੁਣਾਓ?
ਬਹੁਤ ਵਧੀਆ। ਸਿਹਤਾਂ ਸੁਣਾਓ ਤੁਹਾਡੀਆਂ ਕਿੱਦਾਂ ਜੇ?
ਵਧੀਆ ਵਧੀਆ।
ਮਾਸੀ ਨੂੰ ਮਿਲ ਲੱਗੇ ਹੋ ਕੇ?
ਹਾਂ, ਠੰਡ ਬੜੀ ਲੱਗਦੀ ਆ, ਮੂੰਹ ਵਲੇਟਿਆ। ਹੋਰ ਪੁੱਤ ਠੀਕ ਆ?
ਹਾਂਜੀ ਹਾਂਜੀ।
ਬੈਠੋ, ਵੇਖ ਕਿੰਨੇ ਠੰਡੇ ਹੱਥ ਆ।
ਬਸ।
ਕਿੱਟੀ, ਪੁੱਤ ਕੋਸਾ ਪਾਣੀ ਕਰਕੇ ਲਿਆ ਮੰਮੀ ਲਈ।
ਹਾਂਜੀ ਮੰਮੀ। ਹਾਂਜੀ ਹਾਂਜੀ ਮੰਮੀ, ਹੁਣੇ ਲੈ ਕੇ ਆਈ।
ਹੋਰ ਸੁਣਾਓ ਤੁਸੀਂ, ਤੁਹਾਡੀਆਂ ਸਿਹਤਾਂ ਕਿੱਦਾਂ?
ਬੜੀ ਠੰਡ ਜਿਹਾ, ਵੇਖੋ ਤੁਹਾਡੇ ਕਿੱਡੇ ਠੰਡੇ ਹੱਥ ਹੋਏ ਭੈਣ ਜੀ।
ਆ ਲੈ ਨੂੰਹ ਰਾਣੀ ਤਾਂ ਲੱਗਦਾ ਦੱਬ ਕੇ ਸੇਵਾ ਕਰਦੀ ਆ, ਵੇਖ ਲਾ।
ਲੈ ਹੋਰ ਲੈ, ਤੁਹਾਡੀ ਧੀ ਜੋ ਹੋਈ ਫਿਰ।
ਬਸ ਬਸ।
ਹਾਂ।
ਨਾਲ ਨਾ ਮੈਂ ਲੇਟ ਆਈ ਹਾਂ, ਮੈਂ ਮਾਫੀ ਮੰਗਦੀ ਹਾਂ।
ਨਹੀਂ ਨਹੀਂ, ਕੋਈ ਨਹੀਂ।
ਮੈਨੂੰ ਪਤਾ ਸੀ ਮੈਂ ਆਣਾ ਹੈਗਾ ਵੈ, ਬਸ ਇਹ ਘਰ ਦੇ ਕੰਮ ਹੀ ਨਹੀਂ ਮੁੱਕਦੇ ਫੰਕਸ਼ਨ ਤੋਂ ਬਾਅਦ। ਫਿਰ ਉਹ ਨੂੰਹ ਦੇ ਪੇਕੇ ਗਏ, ਹੁਣ ਕੱਲ੍ਹ ਗਏ ਉਹ ਉਹ ਗਏ ਨੇ ਤੇ ਫਿਰ ਮੈਂ ਇੱਧਰ ਨਿਕਲੀ ਆ।
ਅੱਛਾ,
ਮੈਂ ਕਿਤੇ ਤੁਹਾਡਾ ਭੁੱਲ ਸਕਦੀ ਆ?
ਤਾਂ ਹੀ। ਨਹੀਂ ਨਹੀਂ, ਕੋਈ ਨਹੀਂ।
ਆਇਆ ਸੀ ਮੈਨੂੰ ਕਿੱਟੀ ਦਾ ਦੋ ਵਾਰੀ ਫੋਨ, ਮੰਮੀ ਕਦੋਂ ਆਣਾ ਹੈ, ਕਦੋਂ ਆਣਾ? ਮੈਂ ਕਿਹਾ ਪੁੱਤ ਬਸ ਆਈ ਖੜੀ ਇੱਕ ਅੱਧੇ ਦਿਨ ਤੱਕ।
ਤੁਹਾਨੂੰ ਪਤਾ ਫਿਰ ਧੀਆਂ ਦਾ ਧਿਆਨ ਹੁੰਦਾ ਨਾ।
ਹਾਂ ਹਾਂ।
ਹਾਂ।
ਕੀ ਗੱਲ ਹੋ ਗਈ?
ਉਹ ਮੰਮੀ, ਮੈਨੂੰ ਨਾ ਇੱਕ ਮਿੰਟ ਫੋਨ ਆਇਆ ਕਾਲਜ ਤੋਂ, ਮੈਂ ਗੱਲ ਕਰਕੇ ਆਉਂਦੀ।
ਇੱਕ ਤਾਂ ਕਾਲਜ ਵਾਲੇ ਨਹੀਂ ਜੇ ਛੱਡਦੇ ਹੈਗੇ ਬੱਚਿਆਂ ਦੀਆਂ ਪੜ੍ਹਾਈਆਂ, ਪਤਾ ਨਹੀਂ ਕੀ ਮੈਡਮਾਂ ਫੋਨ ਜਾ ਜਾ ਕੇ ਗੱਲ ਕਰ ਰਿਹਾ।
ਚੱਲ ਕੋਈ ਨਹੀਂ, ਅੱਜ ਕੱਲ੍ਹ ਸਮਾਂ ਹੀ ਇਹੋ ਜਿਹਾ।
ਬਿਲਕੁਲ ਬਿਲਕੁਲ।
ਹਾਂ।
ਲਿਆ ਪੁੱਤ, ਲਿਆ, ਰੱਖ ਦੇ, ਕੋਈ ਨਹੀਂ, ਪੀਣੀ ਹੈ ਦੋ ਮਿੰਟ।
ਸਿਮਰਤ ਬਾਹਰ ਗਈ ਮੰਮੀ?
ਉਹਨਾਂ ਦੇ ਕਾਲਜ ਤੋਂ ਫੋਨ ਆਇਆ ਹੈਗਾ, ਮੈਂ ਉਹਨੂੰ ਛੁੱਟੀ ਕਰਾ ਲਈ ਸੀ ਤੇ ਉਹ ਪਤਾ ਨਹੀਂ ਕਿਹੜੀਆਂ ਅਸਾਈਨਮੈਂਟਾਂ ਮੈਂਟਾਂ ਕੁਛ ਏਦਾਂ ਦਾ ਕੁਛ ਬਣਾਉਂਦੇ ਨੇ।
ਅੱਛਾ। ਅਸਾਈਨਮੈਂਟਾਂ ਦਾ ਕੰਮ ਹੁੰਦਾ ਨਾ ਮੰਮੀ।
ਆਹੋ, ਉਹ ਬਣਵਾਉਂਦੀ ਪਈ ਸੀ।
ਤੇ
ਹੋਰ ਸੁਣਾ, ਕਿੱਥੇ ਬੱਚੇ ਕਿੱਥੇ ਹੈਗੇ ਨੇ ਬਾਕੀ, ਕਿੱਥੇ ਘਰ ਦੇ ਸਾਰੇ?
ਬੱਚੇ ਮੰਮੀ ਟਿਊਸ਼ਨ ਤੇ ਗਏ ਆ। ਤੇ ਤੁਸੀਂ ਪਹਿਲਾਂ ਮੈਨੂੰ ਦੱਸੋ ਹੁਣ, ਪਹਿਲਾਂ ਚਾਹ ਪੀਓਗੇ ਕਿ ਰੋਟੀ ਖਾਓਗੇ?
ਅੱਛਾ। ਉਹ ਬਾਅਦ ਵਿੱਚ, ਪਹਿਲਾਂ ਤੇ ਆ ਫੜ, ਇਹ ਕੱਪੜੇ ਲੈ ਕੇ ਆਈ ਮੈਂ ਸਾਰੇ ਪਰਿਵਾਰ ਦੇ, ਤੇ ਨਾਲ ਇੱਕ ਧੀ ਵਾਸਤੇ ਡੱਬਾ ਜੇ ਤੇ ਇੱਕ ਤੁਹਾਡਾ ਡੱਬਾ ਹੈਗਾ ਜੇ।
ਓਹੋ, ਫੜ ਲੈਂਦੀ ਚਾਹ ਪਾਣੀ ਤੇ ਪੀ ਲਓ।
ਕੁੜੀ ਮੈਂ ਕਿਹਾ ਇੱਥੇ ਹੈਗੀ ਤੇ ਨਹੀਂ, ਪਰ ਮੈਂ ਲੈ ਕੇ ਆਈ, ਉਹਦੇ ਵੀ ਕੱਪੜੇ ਜੇ ਤੇ ਨਾਲ ਤੁਹਾਡੇ ਸਾਰੇ ਪਰਿਵਾਰ ਦੇ ਕੱਪੜੇ। ਕਿੱਟੀ ਝਾਤੀ ਮਾਰ ਲਾ ਮਾੜੀ ਜਿਹੀ ਬਹੁ।
ਇੰਨੀ ਖੇਚਲ ਕੀਤੀ ਤੁਸੀਂ।
ਦੱਸੋ, ਇਹ ਤਾਂ ਫਰਜ਼ ਬਣਦੇ ਨੇ ਮੇਰੇ, ਖੇਚਲ ਕਾਹਦੀ ਹੋਈ ਦੱਸੋ?
ਲੈ ਮੰਮੀ, ਸੂਟ ਤੇ ਬੜੇ ਸੋਹਣੇ ਸੋਹਣੇ ਲਿਆਏ ਜੇ।
ਮੈਨੂੰ ਪਤਾ ਨਾ ਪੁੱਤ ਜਿੱਦਾਂ ਦੀ ਚੁਆਇਸ ਹੈਗੀ ਹੈ।
ਵਾਹ, ਕਿੱਡੇ ਸੋਹਣੇ ਸੋਹਣੇ ਮੰਮੀ ਸੂਟ ਲਿਆਏ, ਵੇਖੋ।
ਵਧੀਆ ਨਾ?
ਬਹੁਤ ਸੋਹਣਾ, ਬਹੁਤ ਬਹੁਤ ਸੋਹਣਾ।
ਠੰਡ ਹੀ ਬੜੀ ਬਾਹਰ ਤੇ ਬੜੀ ਠੰਡ ਲੱਗਣ ਦੀ ਬੈਠੇ ਬੈਠੇ।
ਮੰਮੀ ਨਾਲ ਸਿਮਰਤ ਗਈ ਸੀ?
ਹਾਂ ਹਾਂ, ਸਿਮਰਤ ਗਈ ਸੀ ਨਾਲ, ਆਪਣਾ ਤੇਰਾ ਵੀਰਾ ਗਿਆ ਸੀ ਨਾਲ।
ਲੈ ਅੱਛਾ, ਇਹ ਸਾਡੇ ਆ ਤੇ ਇਹ ਦੀਦੀ ਉਹਨਾਂ ਦੇ ਆ।
ਹਾਂ, ਤੇਰੇ ਦੀਦੀ ਦੇ ਕੱਪੜੇ ਤੇ ਡੱਬਾ ਵੀ ਹੈਗਾ ਪੁੱਤ ਵਿੱਚ, ਠੀਕ ਹੈ?
ਠੀਕ ਹੈ ਮੰਮੀ, ਕੋਈ ਗੱਲ ਨਹੀਂ, ਮੈਂ ਭੇਜ ਦਾਂਗੀ ਦੀਦੀ ਵੱਲ। ਮੈਂ ਤੇ ਅੱਗੇ ਕਹਿਣ ਡਈ।
ਹਾਂ, ਨਹੀਂ ਉਹ ਆਵੇ ਸਗੋਂ ਮਿਲ ਕੇ ਜਾਏਗੀ, ਭੇਜਣਾ ਕਾਹਨੂੰ, ਸਗੋਂ ਆਪ ਆਵੇ ਲੈ ਕੇ ਜਾਵੇ। ਵਧੀਆ ਨਾ?
ਸੋਹਣੇ ਆ ਨਾ ਮੰਮੀ?
ਸੋਹਣੇ ਸੋਹਣੇ, ਬਹੁਤ ਸੋਹਣੇ, ਬੜੇ ਭਾਰੇ ਭਾਰੇ ਸੂਟ ਆ।
ਬਸ ਏਦਾਂ ਹੀ ਆ।
ਕਿੱਟੀ, ਗੱਲ ਸੁਣ ਪੁੱਤ, ਜਾ ਮੰਮੀ ਨੂੰ ਅੰਦਰ ਲੈ ਜਾ, ਠੰਡ ਬੜੀ ਹੈ, ਰਜਾਈ ਰਜੂਈ ਚ ਬਿਠਾ ਤੇ ਨਾਲੇ ਰੋਟੀ ਪਾਣੀ ਦੀ ਤਿਆਰੀ ਕਰ। ਆਉਂਦੀ ਮੈਂ ਵੀ ਅੰਦਰ ਹੀ।
ਨਹੀਂ ਨਹੀਂ, ਰੋਟੀ ਨਹੀਂ ਖਾਣੀ, ਦੋ ਘੁੱਟ ਚਾਹ ਪੀਵਾਂਗੀ, ਠੰਡ ਹੈਗੀ ਆ ਬਸ।
ਓਹੋ, ਖਾਣੀ ਕਿਉਂ ਨਹੀਂ ਭੈਣ ਜੀ?
ਕੋਈ ਨੀ ਮੰਮੀ, ਤੁਸੀਂ ਰੋਟੀ ਖਾ ਕੇ ਜਾਣਾ ਤੇ ਰੋਟੀ ਦਾ ਟਾਈਮ ਤੇ ਹੋਇਆ ਹੀ ਆ।
ਹਾਂ,
ਆ ਜਾਓ ਤੁਸੀਂ ਵੀ ਅੰਦਰ ਆ ਜਾਓ ਫਿਰ।
ਆ ਮੈਂ ਆਉਣੀ, ਚਲੋ ਤੁਸੀਂ
ਆ ਜਾਓ ਮੰਮੀ।
ਚਲ ਆ ਲੈ, ਉਹਦਾ ਪਾਣੀ ਤਾਂ ਉੱਥੇ ਰੱਖ ਦੇ, ਮੈਂ ਉੱਥੇ ਬਹਿ ਕੇ ਪੀ ਲੈਣੀ ਘੁੱਟ ਕੁ।
ਬਿਠਾ ਪੁੱਤ ਰਜਾਈ ਰਜੂਈ ਦੇ।
ਆ ਜਾਓ ਮੰਮੀ।
ਵੇਖ ਕਿੱਡੇ ਕਿੱਡੇ ਭਾਰੇ ਸੂਟ ਆ। ਮੈਂ ਇੰਜ ਕਰਦੀ ਆ, ਕੁੜੀ ਨੂੰ ਨਾ ਹੁਣੇ ਫੋਨ ਲਾਉਂਦੀ ਆ ਮੈਂ, ਹੁਣੇ ਆ ਜਾਵੇ ਉਹਨਾਂ ਦੇ ਹੁੰਦਿਆਂ ਹੁੰਦਿਆਂ। ਸੂਟ ਤੇ ਚੱਲ ਲਿਆਈ ਆ, ਚੱਲ ਨਾਲ ਕੀ ਪਤਾ ਸਗਨ ਸੁਗਨ ਵੀ ਦੇ ਜਾਵੇ। ਫੋਨ ਕਰਾਂ ਮੈਨੂੰ, ਫੋਨ ਪਹਿਲਾਂ ਕਰਨਾ। ਵੇ ਵੇ ਤਾਂ ਸਹੀ, ਉਹਦੇ ਅੱਗੇ ਹੀ ਮਾਣ ਨਹੀਂ। ਪਿਓ ਨੇ ਕਹਿਣਾ ਮੇਰੇ ਸਾਲੇ ਵੇਲਾ ਕੀ ਕਰਕੇ ਜਾਂਦੇ, ਮੁੰਡੇ ਦੇ ਸਹੁਰੇ ਵੇਖ ਲਾ ਹੈਂ, ਤੇ ਮੁੰਡੇ ਨੇ ਉਹ ਆਕੜ ਕਰਨੀ, ਵੇਖ ਮਾਂ ਮੇਰੇ ਸਹੁਰੇ ਕਿੰਨਾ ਕੁਛ ਕਿੰਨਾ ਵਧੀਆ ਦੇ ਕੇ ਗਏ, ਇਹਨਾਂ ਨੇ ਤਾਂ ਮੈਨੂੰ ਹੁਣ ਉਹ ਹੀ ਨੀ ਟਿਕਣ ਦੇਣਾ। ਔਰ ਅੱਗੇ ਬੜੀਆਂ ਗੱਲਾਂ ਕਰਦਾ ਪਿਓ ਉਹਦਾ, ਤੇਰੇ ਭਰਾ ਕੀ ਦੇ ਕੇ ਜਾਂਦੇ। ਚੱਲ ਕਰਦਾ ਰਹਿਣ ਦੇ, ਮੈਂ ਕੁੜੀ ਨੂੰ ਕੁੜੀ। ਹੈਲੋ, ਹਾਂ ਮੈਂ ਨਾ ਤੈਨੂੰ ਫੋਨ ਇਸ ਲਈ ਲਾਇਆ ਵਾ, ਤੇਰੀ ਭਾਬੀ ਦੇ ਪੇਕਿਆਂ ਤੋਂ ਨਾ ਉਹਦੀ ਮੰਮੀ ਆਈ ਹੈ ਤੇ ਕੱਪੜੇ ਲੀੜੇ ਲੈ ਕੇ ਦੇਣ ਆਉਣਾ ਸੀ ਉਹਨੇ, ਤੇ ਨਾਲੇ ਤੇਰਾ ਵੀ ਲਿਆਈ ਬੜਾ ਬੜੇ ਬੜੇ ਵਧੀਆ ਸੂਟ ਲਿਆਈ ਪੁੱਤ, ਐਡੇ ਭਾਰੇ ਸੂਟ ਲਿਆਈ, ਨਾਲ ਤੇਰਾ ਡੱਬਾ, ਨਾਲ ਤੇਰਾ ਸੂਟ। ਤੇ ਮੈਂ ਤੈਨੂੰ ਕਹਿਣਾ ਸੀ ਵੀ ਹੁਣੇ ਹੀ ਆ ਜਾ, ਨਾਲ ਲੱਗਦਾ ਸ਼ਗਨ ਸੁਗਨ ਵੀ ਦੇ ਜੂ ਉਹਨੂੰ ਤੈਨੂੰ ਉਹਦੀ ਮਾਂ। ਚੰਗਾ
ਕੋਈ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਆ ਜਾਊਂਗੀ।
ਅੱਜ ਅੱਜ ਹੀ ਅੱਜ ਹੀ ਪੁੱਤ, ਅੱਜ ਹੀ ਆਈ ਹੁਣੇ ਹੀ, ਮੁੜ ਕੇ ਉਹਨਾਂ ਚੱਲ ਜਾਣਾ ਹੀ।
ਪਰ ਪਰ ਮੰਮੀ, ਮੇਰੀ ਗੱਲ ਸੁਣ ਇੱਕ ਧਿਆਨ ਨਾਲ।
ਹਾਂ ਹਾਂ ਹਾਂ,
ਭਾਬੀ ਤੇ ਅੱਗੇ ਹੀ ਨਹੀਂ ਮਾਣ ਹੈਗੀ, ਤੇ ਕੱਲ ਨੂੰ ਇਹਨੇ ਹੋਰ ਛਾਲਾਂ ਮਾਰਨੀਆਂ ਈ।
ਆਹੋ ਪੁੱਤ, ਮੈਂ ਤੇ ਇਹੋ ਹੀ ਤੇ ਮਨ ਚ ਕਰਨ ਡਈ ਗੱਲਾਂ, ਭਾਬੀ ਦੀ ਛੱਡ, ਤੇਰੇ ਭਰਾ ਨੀ ਮਾਣ, ਤੇਰਾ ਪਿਓ ਨੀ ਮਾਣ, ਵੇਖੀ ਤੂੰ ਮੈਨੂੰ ਕਿੱਦਾਂ ਗੱਲਾਂ ਕਰਦੇ ਦੋਵੇਂ ਜਣੇ।
ਮੰਮੀ, ਮੈਂ ਇੱਕ ਸਲਾਹ ਦੇਵਾਂ ਤੈਨੂੰ?
ਹਾਂ ਹਾਂ
ਤੂੰ ਨਾ ਮਾੜਾ ਜਿਹਾ ਨੁਕਸ ਕੱਢ ਦੇ ਕੱਪੜਿਆਂ 'ਚ।
ਹਾਂ,
ਕਹਿੰਦੇ ਇਹੋ ਜਿਹੇ ਪਾਉਂਦੀ ਨਹੀਂ ਭੈਣ ਜੀ, ਮੈਨੂੰ ਚੁੱਭਦੇ ਆ ਜਾਂ ਕੁਛ ਆ।
ਚਲੋ
ਕੱਪੜਾ ਨਾ ਵੈਸੇ ਉਹਨਾਂ ਦਾ ਮਾੜਾ ਨਹੀਂ ਹੁੰਦਾ, ਪਰ ਤੂੰ
ਨੀ ਬੜੇ ਸੋਹਣੇ ਸੂਟ ਹੀ ਪੁੱਤ, ਏਡੇ ਏਡੇ ਸੋਹਣੇ ਭਾਰੇ।
ਪਰ ਮੰਮੀ ਤੂੰ ਨਿੰਦ ਦੇ, ਤੂੰ ਇਹਦੀ ਲੱਤ ਨਾ ਉੱਤੇ ਹੋਣ ਦੇ, ਸਮਝ ਲੱਗੀ?
ਠੀਕ ਆ, ਚੱਲ ਤੂੰ ਆਏਂਗੀ ਨਾ ਹੁਣੇ?
ਮੈਂ ਮੰਮੀ ਟਾਈਮ ਲੱਗਦਾ ਤੇ ਆ ਜਾਊਂਗੀ, ਨਹੀਂ ਤੇ ਤੂੰ ਆਹ ਕੰਮ ਕਰ ਦੇ।
ਨਾ ਟਾਈਮ, ਚੱਲ ਚੰਗਾ।
ਮੰਮੀ, ਕਿਸੇ ਦਾ ਫੋਨ ਆਇਆ?
ਹਾਂ, ਆਹੋ, ਹਾਂ।
ਤੂੰ ਦੱਸ।
ਆ ਜਾਓ ਅੰਦਰ, ਮੈਂ ਕਿਹਾ ਰੋਟੀ ਤਿਆਰ ਕਰ ਲਵਾਂ।
ਹੁਣ ਮੈਂ ਇੱਥੇ ਬੈਠੀ ਤੇ ਹੈਗੀ ਕੰਬਲ 'ਚ, ਹੁਣ ਅੰਦਰ ਜਾਵਾਂ?
ਮੰਮੀ ਇਕੱਲੇ ਬੈਠੇ ਆ, ਚੰਗੇ ਲੱਗੀਦਾ ਏਦਾਂ?
ਚੱਲ ਚੰਗਾ, ਚੱਲ ਜਾਂਦੀ। ਕਿੱਟੀ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ। ਉਹ ਤਾਂ ਏਡੇ ਏਡੇ ਭਾਰੇ ਸੂਟ, ਮੈਂ ਇਹ ਨਹੀਂ ਆਂਦੀ ਵੀ ਮਾੜੇ ਆ, ਵੇਖ ਏਡੇ ਏਡੇ ਭਾਰੇ ਸੂਟ, ਤੇ ਉਹਨਾਂ ਨੂੰ ਪਤਾ ਵੀ ਮੈਂ ਹੁਣ ਬੁੱਢੇ ਬਾਰੇ ਇਹੋ ਜਿਹੇ ਸੂਟ ਪਾਉਣੇ, ਮੈਨੂੰ ਤੇ ਉਹ ਚੁੱਭਣਗੇ।
ਕੋਈ ਨਹੀਂ ਮੰਮੀ।
ਉਹ ਆਂਦੇ ਹੋਣੇ ਚੱਲ ਘੜੀ ਘੜੀ ਦੇਣੇ ਨਾ ਪੈਣ, ਇੱਕੋ ਵਾਰੀ ਦੇ ਦਈਏ ਤੇ ਸਵਾ ਕੇ ਤੇ ਅਲਮਾਰੀ 'ਚ ਟੰਗ ਲਏ ਤੇਰੀ ਸੱਸ।
ਮੰਮੀ ਮੇਰੀ ਗੱਲ ਸੁਣੋ, ਵਧੀਆ ਚੀਜ਼ ਹੈਗੀ ਆ, ਆਇਆ ਗਿਆ ਜਦੋਂ ਕਿਤੇ ਜਾਈਦਾ ਨਾ ਪ੍ਰੋਗਰਾਮ ਤੇ ਪਾਏ ਸੋਹਣੇ ਲੱਗਦੇ ਆ, ਤੇ ਉਹਨਾਂ ਨੇ ਹੁਣ ਮਾੜੀ ਚੀਜ਼ ਥੋੜਾ ਦੇਣੀ ਸੀ ਤੁਹਾਨੂੰ।
ਆਹ ਮੈਂ ਰੋਜ਼ ਕਿੱਥੇ ਜਾਣਾ?
ਚਲੋ ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਗੱਲ ਕਰ ਲੈਂਦੀ ਆ। ਲਿਆਏ ਤੇ ਹੁਣੇ ਹੀ ਆ ਖਰੀਦ ਕੇ, ਕਹਿੰਦੇ ਸਵੇਰੇ ਗਈ ਹਾਂ। ਤੇ ਤੁਸੀਂ ਇੰਝ ਕਰੋ, ਮੰਮੀ ਨਾਲ ਗੱਲ ਕਰਦੀ, ਉਹਨਾਂ ਦੇ ਨਾਲ ਜਾ ਕੇ ਨਾ ਤੁਸੀਂ ਆਪਣੀ ਪਸੰਦ ਦੇ ਲੈ ਲਿਓ ਜਿਹੜੇ ਲੈਣੇ।
ਹਾਂ
ਇੱਕ ਗੱਲ ਕਹਾਂ?
ਹਾਂ।
ਸੂਟ ਤੇ ਚੇਂਜ ਹੋ ਜਾਣਗੇ, ਤੇ ਜਿਹੜੀ ਬੰਦੇ ਦੀ ਨੀਅਤ ਆ ਉਹ ਕਿੱਦਾਂ ਚੇਂਜ ਹੋਊਗੀ?
ਇਹ ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆਂ?
ਮੰਮੀ ਗਲਤ ਨਹੀਂ ਮੈਂ ਕਰਨਾ ਚਾਹੁੰਦੀ ਹਾਂ।
ਹਾਂ।
ਮੈਂ ਨਾ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ।
ਕਿਹੜੀਆਂ ਗੱਲਾਂ?
ਜਿਹੜੀਆਂ ਤੁਸੀਂ ਦੀਦੀ ਨਾਲ ਕਰਨ ਦੇ।
ਲੈ ਦੱਸ, ਮੈਂ ਇਹੋ ਗੱਲਾਂ ਕਰਨੀ ਆ? ਹੋਰ ਮੈਂ ਆਪਣੀ ਧੀ ਨਾਲ ਕੋਈ ਗੱਲ ਨਹੀਂ ਕਰ ਸਕਦੀ?
ਮੰਮੀ ਮੇਰੀ ਗੱਲ ਸੁਣੋ, ਦੀਦੀ ਨੂੰ ਕਹੋ ਜੇ ਮੱਤ ਦੇਣੀ ਹੁੰਦੀ ਕੋਈ ਚੰਗੀ ਦੇ ਦਿਆ ਕਰਨ। ਵੇਖੋ, ਇੱਕ ਤੇ ਉਹ ਇੰਨਾ ਪੈਸਾ ਲਾ ਕੇ ਚੀਜ਼ਾਂ ਲਿਆਏ ਆ, ਤੇ ਜੇ ਉਹ ਨਹੀਂ ਨਾ ਆਏ ਸੀ ਤਾਂ ਨਹੀਂ ਤੁਸੀਂ ਮੈਨੂੰ ਜੀਣ ਦੇਣ ਡੇ ਸੀ ਕਿਤੇ ਤੇਰੇ ਪੇਕੇ ਨਹੀਂ ਆਏ, ਚਾਹੇ ਤੁਸੀਂ ਮੈਨੂੰ ਹਾਸੇ 'ਚ ਹੀ ਕਹਿਣ ਡੇ ਜੇ, ਸੁਣਾ ਤਾਂ ਮੈਨੂੰ ਦਿੱਤਾ ਸੀ ਨਾ। ਤੇ ਜੇ ਉਹ ਆ ਹੀ ਗਏ, ਲੈ ਆਏ ਆ, ਚੰਗਾ ਲਿਆਏ, ਉਹ ਨਹੀਂ ਬਰਦਾਸ਼ਤ ਹੋਇਆ, ਤੇ ਜੇ ਉਹ ਮਾੜਾ ਲੈ ਆਉਂਦੇ ਤਾਂ ਨਹੀਂ ਤੁਸੀਂ ਜੀਣ ਦੇਣਾ ਸੀ ਕਿ ਇਹਨਾਂ ਨੂੰ ਦੇਣਾ ਲੈਣਾ ਨਹੀਂ ਆਉਂਦਾ। ਵੈਸੇ ਤੇ ਅੱਜ ਤੀਕ ਮੇਰੀ ਮਾਂ ਨੇ ਕਦੀ ਮਾੜੀ ਚੀਜ਼ ਦਿੱਤੀ ਨਹੀਂ। ਉਹ ਕੱਲਾ ਮੇਰਾ ਨਹੀਂ, ਤੁਹਾਡੀ ਧੀ ਦਾ ਵੀ ਸੋਚਦੇ, ਨਾਲ ਲੈ ਕੇ ਆਏ। ਕੋਈ ਦਿਨ ਤਿਉਹਾਰ ਆਉਂਦਾ ਖਾਲੀ ਨਹੀਂ ਜਾਣ ਦਿੰਦੇ, ਨਾਲ ਦੀਦੀ ਦਾ ਲਿਆਉਂਦੇ, ਤੁਹਾਡਾ ਲਿਆਉਂਦੇ, ਇਹਨਾਂ ਦਾ ਲਿਆਉਂਦੇ, ਪਾਪਾ ਦਾ ਲਿਆਉਂਦੇ, ਸਭ ਦਾ ਲੈ ਕੇ ਆਉਂਦੇ। ਕੀ ਗੱਲ, ਉਹਨਾਂ ਕੋਲ ਵਾਧੂ ਦੇ ਪੈਸੇ ਆਏ?
ਓਹੋ, ਤੂੰ ਐਵੇਂ ਵਹਿਮ ਨਾ ਕਰ, ਮੇਰੀ ਧੀ ਨੇ ਕੁਛ ਨਹੀਂ ਕਿਹਾ, ਐਵੇਂ ਤੇਰੇ ਢਿੱਡ 'ਚ ਵਹਿਮ ਪੈ ਗਿਆ ਵੀ ਪਤਾ ਨਹੀਂ ਉਹਨੇ ਕੀ ਸਿਖਾਤਾ ਮਾਂ ਨੂੰ।
ਮੰਮੀ ਸਿਖਾਇਆ ਭਾਵੇਂ ਕੁਛ ਨਾ ਹੋਵੇ, ਗੱਲ ਆਉਂਦੀ ਆ ਲੱਤ ਉੱਚੀ ਦੀ।
ਹਾਂ।
ਕੋਈ ਗੱਲ ਨਹੀਂ, ਤੁਹਾਡੀ ਲੱਤ ਉੱਚੀ ਰਹੂਗੀ। ਬਦਲਾਉਣ ਦੀ ਗੱਲ ਆ ਨਾ, ਮੈਂ ਸੂਟ ਬਦਲਾ ਦਿੰਦੀ ਹਾਂ। ਕੋਈ ਗੱਲ ਨਹੀਂ, ਮੈਂ ਨਹੀਂ ਚਾਹੁੰਦੀ ਕਿ ਮੇਰੀ ਲੱਤ ਉੱਚੀ ਹੋਵੇ, ਲੱਤ ਹਮੇਸ਼ਾ ਤੁਹਾਡੀ ਉੱਚੀ ਰਹੂਗੀ। ਤੇ ਨਾਲੇ ਨਾ ਕੀ ਇੱਜ਼ਤ ਕਰਾਓਗੇ ਮੇਰੇ ਪੇਕਿਆਂ ਸਾਹਮਣੇ ਆਪਣੀ।